ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਇਹ ਕਹਾਣੀ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣੇ ਆ, ਤੁਸੀਂ ਸੋਚ ਵੀ ਨਹੀਂ ਸਕਦੇ ਕਿ ਇੱਕ ਕੁੜੀ ਨੇ ਕੀ ਕੰਮ ਕੀਤਾ ਕਿ ਸਾਰੇ ਸਹੁਰੇ ਪਰਿਵਾਰ ਨੂੰ ਇੱਕ ਸਾਲ ਤੱਕ ਬੁੱਧੂ ਬਣਾ ਕੇ ਰੱਖਿਆ, ਕੁਛ ਵੀ ਨਹੀਂ ਪਤਾ ਲੱਗਣ ਦਿੱਤਾ ਆਪਣੇ ਬਾਰੇ। ਆਜੋ ਕਰਦੇ ਹਾਂ ਇਸ ਕਹਾਣੀ ਦੀ ਸ਼ੁਰੂਆਤ। ਜਿਹੜੇ ਬਾਈ ਦੀ ਇਹ ਕਹਾਣੀ ਆ, ਉਸ ਬਾਈ ਕੋਲੇ 42 ਕਿੱਲੇ ਜ਼ਮੀਨ ਆ। 42 ਕਿੱਲਿਆਂ ਦਾ ਉਹ ਮਾਲਕ ਆ ਤੇ ਨਾਲ ਇੱਕ ਉਹਨਾਂ ਦੀ ਆਪਦੀ ਆੜ੍ਹਤ ਆ। ਬਾਈ ਕਹਿੰਦਾ, ਜਦੋਂ ਮੈਂ ਕਾਲਜ ਚੋਂ ਪੜ੍ਹਨ ਤੋਂ ਹਟਿਆ, ਉਸ ਤੋਂ ਬਾਅਦ ਮੈਂ ਆਪਦੇ ਫਾਦਰ ਸਾਹਿਬ ਦੇ ਨਾਲ ਆੜ੍ਹਤ ਤੇ ਬੈਠਣ ਲੱਗ ਗਿਆ, ਕਿਉਂਕਿ ਪਹਿਲਾਂ ਮੇਰੇ ਫਾਦਰ ਸਾਹਿਬ ਆੜ੍ਹਤ ਤੇ ਬੈਠਦੇ ਸੀ, ਬਾਅਦ ਚ ਮੈਂ ਵੀ ਬਹਿਣ ਲੱਗ ਗਿਆ। ਚਲੋ ਜੀ, ਉਸ ਤੋਂ ਬਾਅਦ ਕਹਿੰਦਾ ਮੇਰੇ ਵਿਆਹ ਦੀ ਗੱਲਬਾਤ ਸ਼ੁਰੂ ਹੁੰਦੀ ਆ ਤੇ ਇੱਕ ਦੋ ਰਿਸ਼ਤੇ ਅਸੀਂ ਦੇਖਦੇ ਹਾਂ, ਉਹ ਸਾਨੂੰ ਪਸੰਦ ਨਹੀਂ ਆਉਂਦੇ। ਉਸ ਤੋਂ ਬਾਅਦ ਕਹਿੰਦਾ ਸਾਡੇ ਪਿੰਡ ਤੋਂ 200 ਕਿਲੋਮੀਟਰ ਦੀ ਦੂਰੀ ਤੇ ਇੱਕ ਰਿਸ਼ਤਾ ਵਿਖਾਇਆ ਜਾਂਦਾ। ਚਲੋ ਜੀ, ਪਹਿਲਾਂ ਕੁੜੀ ਵਾਲੇ ਕਹਿੰਦਾ ਆਉਂਦੇ ਆ, ਘਰ-ਬਾਰ ਦੇਖ ਜਾਂਦੇ ਆ, ਜ਼ਮੀਨ ਜਾਇਦਾਦ ਸਭ ਕੁਝ ਦੇਖ ਲੈਂਦੇ ਆ, ਉਹਨਾਂ ਨੂੰ ਸਾਰਾ ਕੁਝ ਪਸੰਦ ਆ ਜਾਂਦਾ, ਉਹ ਹਾਂ ਕਰ ਜਾਂਦੇ ਆ। ਚਲੋ ਜੀ, ਕਹਿੰਦਾ ਉਸ ਤੋਂ ਬਾਅਦ ਅਸੀਂ ਜਾਂਦੇ ਆ, ਅਸੀਂ ਜਾ ਕੇ ਕੁੜੀ ਦੇਖਦੇ ਆ, ਕੁੜੀ ਸੋਹਣੀ ਸੁਨੱਖੀ ਹੁੰਦੀ ਆ, ਬਹੁਤ ਵਧੀਆ ਹੁੰਦੀ ਆ। ਚਲੋ ਕੁੜੀ ਵਾਲਿਆਂ ਕੋਲੇ 55 ਕਿੱਲੇ ਜ਼ਮੀਨ ਸੀ, ਉਹ ਵੀ ਵਧੀਆ ਬਿਜ਼ਨਸਮੈਨ ਬੰਦੇ ਸੀ, ਪੂਰੇ ਤਕੜੇ ਸਰਦਾਰ ਸੀ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਕੀ ਹੁੰਦਾ, ਅੰਗੇਜਮੈਂਟ ਹੋ ਜਾਂਦੀ, ਅੰਗੇਜਮੈਂਟ ਤੋਂ ਬਾਅਦ ਸਾਡਾ ਹੋ ਜਾਂਦਾ ਵਿਆਹ। ਕਹਿੰਦਾ ਵਿਆਹ ਤੋਂ ਬਾਅਦ ਮੈਂ ਦੁਬਈ ਘੁੰਮਣ ਦਾ ਪਲਾਨ ਬਣਾ ਲੈਂਦਾ ਵੀ ਆਪਾਂ ਦੁਬਈ ਘੁੰਮ ਕੇ ਆਉਣਾ, ਵੀ ਨਵਾਂ ਨਵਾਂ ਮੇਰਾ ਵਿਆਹ ਸੀ, ਕਹਿੰਦਾ ਮੈਨੂੰ ਵੀ ਚਾਅ ਸੀਗਾ। ਚਲੋ ਘਰੇ ਪੈਸਾ ਧੇਲਾ ਸਾਰਾ ਕੁਝ ਖੁੱਲ੍ਹਾ ਸੀਗਾ। ਕਹਿੰਦਾ ਚਲੋ ਜੀ, ਮੈਂ ਆਪਦੇ ਫਾਦਰ ਸਾਹਿਬ ਨਾਲ ਗੱਲ ਕੀਤੀ, ਚਲੋ ਕੋਈ ਨਹੀਂ ਘੁੰਮ ਆ। ਕਹਿੰਦਾ ਮੈਂ ਆਪਦੀ ਘਰਵਾਲੀ ਨੂੰ ਕਿਹਾ ਵੀ ਆਪਾਂ ਨਾ ਦੁਬਈ ਘੁੰਮਣ ਜਾਣਾ ਤੇ ਆਪਾਂ ਟਿਕਟਾਂ ਕਰਾਉਣੀਆਂ। ਅੱਗੋਂ ਕਹਿੰਦਾ ਮੇਰੀ ਘਰਵਾਲੀ ਕਹਿੰਦੀ ਵੀ ਨਾ ਨਾ, ਮੈਂ ਦੁਬਈ ਨਹੀਂ ਜਾਣਾ। ਕਹਿੰਦਾ ਮੈਂ ਪੁੱਛਿਆ ਕਿਉਂ? ਕਹਿੰਦੀ ਲੈ ਆਪਾਂ ਨੂੰ ਕੀ ਲੋੜ ਦੁਬਈ ਜਾਣ ਦੀ, ਹਨਾ, ਆਪਾਂ ਐਵੇਂ ਇੰਨੇ ਪੈਸੇ ਵੇਸਟ ਕਰਾਂਗੇ, ਨਾਲੇ ਆਪਾਂ ਟਾਈਮ ਖਰਾਬ ਕਰਾਂਗੇ, ਤੁਸੀਂ ਆਪਦੀ ਆੜ੍ਹਤ ਤੇ ਬੈਠਣਾ ਹੁੰਦਾ ਤੇ ਜੇ ਉਹ। ਕਹਿੰਦਾ ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ। ਕਹਿੰਦਾ ਮੈਂ ਬੜਾ ਹੈਰਾਨ ਹੋਇਆ, ਮੈਨੂੰ ਖੁਸ਼ੀ ਵੀ ਹੋਈ ਯਾਰ ਮੇਰੀ ਘਰਵਾਲੀ ਕਿੱਡੀ ਸਿਆਣੀ ਆ, ਹਨਾ, ਵੀ ਨਹੀਂ ਤੇ ਅੱਜ ਕੱਲ੍ਹ ਕੁੜੀਆਂ ਕਹਿੰਦੀਆਂ ਵੀ ਪੈਸੇ ਜਿੰਨੇ ਮਰਜ਼ੀ ਲੱਗ ਜਾਣ, ਆਪਾਂ ਤਾਂ ਘੁੰਮ ਕੇ ਆਉਣਾ, ਵੀ ਆਪਾਂ ਤਾਂ ਆਹ ਕਰਨਾ, ਉਹ ਕਰਨਾ। ਕਹਿੰਦਾ ਮੈਂ ਬੜਾ ਹੈਰਾਨ ਤੇ ਮੈਂ ਖੁਸ਼ ਵੀ ਬੜਾ ਯਾਰ, ਮੇਰੀ ਘਰਵਾਲੀ ਕਿੱਡੀ ਸਿਆਣੀ, ਪੈਸਿਆਂ ਬਾਰੇ ਸੋਚਦੀ ਆ, ਘਰ ਬਾਰੇ ਸੋਚਦੀ ਆ, ਆੜ੍ਹਤ ਦੇ ਕੰਮ ਬਾਰੇ ਸੋਚਦੀ ਆ। ਮੈਂ ਕਿਹਾ ਯਾਰ ਵੀ ਰੱਬਾ ਕਿੱਡੀ ਚੰਗੀ ਘਰਵਾਲੀ ਦਿੱਤੀ ਆ, ਹਨਾ। ਕਹਿੰਦਾ ਮੈਨੂੰ ਨਹੀਂ ਸੀ ਪਤਾ ਵੀ ਦੁਬਈ ਕਿਉਂ ਨਹੀਂ ਜਾਂਦੀ, ਕਹਿੰਦਾ ਉਹ ਗੱਲਾਂ ਕਹਿੰਦਾ ਮੈਨੂੰ ਬਾਅਦ ਚ ਪਤਾ ਲੱਗੀਆਂ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਕੀ ਹੋਇਆ ਵੀ ਮੈਂ ਤਾਂ ਕਹਿੰਦਾ ਆੜ੍ਹਤ ਤੇ ਚਲਾ ਜਾਂਦਾ ਹੁੰਦਾ ਸੀਗਾ। ਕਹਿੰਦਾ ਇਹ ਆਨਲਾਈਨ ਸ਼ਾਪਿੰਗ ਬਹੁਤ ਕਰਦੀ ਹੁੰਦੀ ਸੀ, ਕਦੇ ਸੂਟ ਮੰਗਾ ਲਿਆ, ਕਦੇ ਕੋਈ ਮੇਕਅਪ ਦਾ ਸਮਾਨ ਮੰਗਾ ਲਿਆ, ਕਦੇ ਕੋਈ ਕਰੀਮ ਮੰਗਾ ਲਈ। ਕਹਿੰਦਾ ਮਹੀਨੇ 'ਚ ਆਏ ਮਹੀਨੇ ਸਾਡੇ ਘਰੇ ਕਹਿੰਦਾ ਆਰਡਰ ਆਉਂਦੇ ਹੁੰਦੇ ਸੀ ਆਨਲਾਈਨ। ਕਹਿੰਦਾ ਚਲੋ ਜੀ, ਕਦੇ ਸਾਡੇ ਗੇਟ ਮੂਹਰੇ ਉਹਨੇ ਆਰਡਰ ਫੜਾਉਣ ਆਇਆ ਕਰਨਾ, ਕਦੇ ਕਦੇ ਇਹਨੇ ਆਪ ਕਹਿੰਦਾ ਫੜ ਲਿਆਇਆ ਕਰਨਾ, ਕਦੇ ਮੇਰੇ ਫਾਦਰ ਸਾਹਿਬ ਨੇ ਆਰਡਰ ਫੜ ਲਿਆ ਕਰਨਾ, ਕਦੇ ਕਦੇ ਮੈਂ ਘਰੇ ਹੋਣਾ ਤਾਂ ਮੈਂ ਵੀ ਕਦੇ ਕਦੇ ਆਰਡਰ ਉਹ ਫੜ ਕੇ ਘਰੇ ਲੈ ਆਇਆ ਕਰਨਾ। ਕਹਿੰਦਾ ਚਲੋ ਜੀ, ਜਿਹੜਾ ਕੁਛ ਇਹਨੇ ਸਮਾਨ ਮੰਗਾਇਆ ਕਰਨਾ, ਉਹ ਸਮਾਨ ਕਹਿੰਦਾ ਮੰਨ ਲਾ ਇਹਨੇ ਸਾਰੇ ਪਰਿਵਾਰ ਨੂੰ ਵਿਖਾ ਦਿਆ ਕਰਨਾ ਵੀ ਅੱਜ ਆਹ ਮੈਂ ਸੂਟ ਮੰਗਾਇਆ, ਅੱਜ ਮੈਂ ਆਹ ਕਰੀਮ ਮੰਗਾਈ ਆ, ਅੱਜ ਮੈਂ ਮੇਕਅਪ ਦਾ ਆਹ ਸਮਾਨ ਮੰਗਾਇਆ। ਕਹਿੰਦਾ ਚਲੋ ਜੀ, ਇਹ ਵੀ ਆਪਦੇ ਮਾਂ ਪਿਓ ਦੀ ਲਾਡਲੀ ਜਿਹੀ ਸੀ, ਅਗਾਂਹ ਅਸੀਂ ਵੀ ਲਾਡਲੀ ਜਿਹੀ ਰੱਖੀ ਹੋਈ ਸੀਗੀ। ਤੇ ਕਹਿੰਦਾ ਅਸੀਂ ਉਸ ਗੱਲ ਨੂੰ ਗੌਰ ਨਾ ਕਰਨਾ ਵੀ ਚੱਲ ਕੋਈ ਗੱਲ ਨਹੀਂ।
ਵੀ ਚੱਲ ਸ਼ੌਂਕ ਹੁੰਦਾ ਕੁੜੀਆਂ ਨੂੰ ਹਨਾ, ਨਵੇਂ ਨਵੇਂ ਵਿਆਹ ਤੋਂ ਬਾਅਦ ਲਾਹੁਣ ਪਾਉਣ ਦਾ, ਚੱਲ ਕੋਈ ਚੱਕਰ ਨਹੀਂ। ਕਹਿੰਦਾ ਇੱਕ ਦਿਨ ਬੈਠਾ ਮੈਂ ਇਹਦੇ ਨਾਲ ਰੋਟੀ ਖਾ ਰਿਹਾ ਹੁੰਨਾ ਤਾਂ ਮੈਂ ਕਹਿੰਦਾ ਮੈਂ ਤਾਂ ਤਿੰਨ ਕੁ ਰੋਟੀਆਂ ਖਾ ਕੇ ਬੱਸ ਕਰ ਦੇਣਾ ਤੇ ਇਹ ਕਹਿੰਦਾ ਛੇ ਰੋਟੀਆਂ ਖਾ ਜਾਂਦੀ ਹੈ। ਕਹਿੰਦਾ ਮੈਂ ਦੇਖ ਕੇ ਬੜਾ ਹੈਰਾਨ ਹੋਇਆ ਯਾਰ ਵੀ ਛੇ ਰੋਟੀਆਂ ਖਾ ਗਈ, ਪਤਲੀ ਜਿਹੀ ਹੈਗੀ ਵੀ ਛੇ ਰੋਟੀਆਂ ਖਾ ਗਈ, ਕਮਾਲ ਦੀ ਗੱਲ ਆ। ਕਹਿੰਦਾ ਹੁਣ ਮੈਂ ਕਿਹੜਾ ਇਹਦੇ ਮੂੰਹ ਤੇ ਕਹਿਣਾ ਸੀ ਵੀ ਤੂੰ ਛੇ ਰੋਟੀਆਂ ਖਾਣੀ ਆ, ਅਗਲੀ ਨੇ ਕਹਿਣਾ ਤੂੰ ਮੇਰੀਆਂ ਰੋਟੀਆਂ ਗਿਣਦਾ ਹਨਾ। ਕਹਿੰਦਾ ਮੈਂ ਵੈਸੇ ਹੈਰਾਨ ਜਿਹਾ ਹੋਇਆ ਵੀ ਯਾਰ ਬੜੀ ਖੁੱਲ੍ਹੀ ਖੁਰਾਕ ਐ ਇਸ ਕੁੜੀ ਦੀ। ਚੱਲ ਕਹਿੰਦਾ ਮੈਂ ਉਸ ਗੱਲ ਨੂੰ ਬਾਹਲਾ ਗੌਲਿਆ ਜਿਹਾ ਨਾ। ਕਹਿੰਦਾ ਚਲੋ ਜੀ ਸਾਰਾ ਕੰਮ ਚੱਲਦਾ ਰਹਿੰਦਾ, ਮੈਂ ਆੜ੍ਹਤ ਤੇ ਜਾਂਦਾ ਰਹਿੰਦਾ, ਪਿੱਛੋਂ ਇਹ ਘਰੇ ਹੁੰਦੀ ਆ। ਚਲੋ ਇਕੱਲੀਆਂ ਰੋਟੀਆਂ ਪਕਾਉਣ ਦੀ ਸੀ, ਹੋਰ ਇਹਨੇ ਕਰਨਾ ਕੀ ਸੀ ਘਰੇ, ਸਾਫ਼ ਸਫਾਈ ਵਾਲੇ ਕੱਪੜੇ ਧੋਣੇ ਸਾਰੇ ਲੱਗੀਆਂ ਹੋਈਆਂ ਸੀ ਨੌਕਰਾਣੀਆਂ। ਕਹਿੰਦਾ ਇੱਕ ਦਿਨ ਕੀ ਹੁੰਦਾ ਵੀ ਐਤਵਾਰ ਦਾ ਦਿਨ ਹੁੰਦਾ ਤੇ ਕਹਿੰਦਾ ਮੈਂ ਬਾਹਰ ਡਰਾਇੰਗ ਰੂਮ 'ਚ ਕੋਈ ਆਇਆ ਹੁੰਦਾ, ਉਹਦੇ ਕੋਲ ਬੈਠਾ ਹੁੰਦਾ ਤੇ ਇਹ ਘਰੇ ਬੈੱਡਰੂਮ ਦੇ ਵਿੱਚ ਥੜ ਕਰਕੇ ਡਿੱਗ ਪੈਂਦੀ ਹੈ ਤੇ ਮੈਨੂੰ ਜਦੋਂ ਆਵਾਜ਼ ਆਉਂਦੀ ਮੈਂ ਭੱਜ ਕੇ ਜਾਂਦਾ ਤੇ ਇਹ ਅੱਗੋਂ ਬੇਹੋਸ਼ ਹੋਈ ਪਈ ਹੁੰਦੀ। ਕਹਿੰਦਾ ਮੈਂ ਚੱਕ ਕੇ ਬੈੱਡ ਤੇ ਪਾਉਣਾ, ਭੱਜ ਕੇ ਡਾਕਟਰ ਕੋਲ ਨੂੰ ਜਾਂਦਾ, ਡਾਕਟਰ ਲੈ ਕੇ ਆਉਣਾ। ਡਾਕਟਰ ਆ ਕੇ ਬੀਪੀ ਬੂਪੀ ਚੈੱਕ ਕਰਾਉਂਦਾ, ਟੀਕੇ ਟੂਕੇ ਲਾਉਂਦਾ। ਕਹਿੰਦਾ ਇਹਨੂੰ ਮਾੜੀ ਜਿਹੀ ਹੋਸ਼ ਆ ਜਾਂਦੀ ਆ। ਉਸ ਤੋਂ ਬਾਅਦ ਡਾਕਟਰ ਇਹਨੂੰ ਡਰਿਪ ਲਾ ਦਿੰਦਾ। ਡਾਕਟਰ ਇਹਨੂੰ ਡਰਿਪ ਲਾ ਦਿੰਦਾ, ਕਹਿੰਦਾ ਇਹ ਨਾ ਜਿਵੇਂ ਬੰਦਾ ਗੂੜ੍ਹੀ ਨੀਂਦ 'ਚ ਸੁੱਤਾ ਉਵੇਂ ਸੁੱਤੀ ਪਈ ਹੁੰਦੀ, ਐਂ ਸੁੰਨ ਜਿਹੀ ਹੋ ਕੇ। ਕਹਿੰਦਾ ਮੈਂ ਇਹਨਾਂ ਦਾ ਮੋਬਾਈਲ ਕੋਲ ਬੈਠਾ ਵੈਸੇ ਹੀ ਫੜ ਲੈਣਾ, ਚਲੋ ਮੈਂ ਕਹਿੰਦਾ ਚਲੋ YouTube ਤੇ ਕੁਛ ਦੇਖਦਾ, ਤੇ ਕਹਿੰਦਾ ਮੈਂ ਉਹ ਰੱਬੋਂ ਇਹਦਾ WhatsApp ਖੋਲ੍ਹ ਲਿਆ, WhatsApp ਤੇ ਇਹਦੀ ਕਿਸੇ ਨਾਲ ਚੈਟ ਹੋਈ ਹੁੰਦੀ ਹੈ, ਮੈਂ ਉਹ ਚੈਟ ਖੋਲ੍ਹ ਲੈਣਾ। ਕਹਿੰਦਾ ਜਦੋਂ ਚੈਟ ਇਹਦੇ ਨਾਲ ਇਹ ਉਹਨੂੰ ਕਹਿ ਰਹੀ ਹੁੰਦੀ ਆ ਵੀ ਸਮਾਨ ਥੋੜ੍ਹਾ ਰਹਿ ਗਿਆ, ਸਮਾਨ ਛੇਤੀ ਪਹੁੰਚਾ ਦੇ। ਕਹਿੰਦਾ ਅੱਗੋਂ ਉਸ ਬੰਦੇ ਦਾ ਮੈਸੇਜ ਆਇਆ ਹੁੰਦਾ ਵੀ ਸਮਾਨ ਹੁਣ ਨਹੀਂ ਮਿਲ ਰਿਹਾ, ਸਖਤਾਈ ਬਾਹਲੀ ਆ, ਵੋਟਾਂ ਨੇੜੇ ਆ। ਅੱਗੋਂ ਕਹਿੰਦਾ ਮੇਰੀ ਘਰਵਾਲੀ ਦਾ ਮੈਸੇਜ ਗਿਆ ਹੁੰਦਾ ਵੀ ਪੈਸੇ ਦੀ ਪਰਵਾਹ ਨਾ ਕਰੀਂ, ਸਮਾਨ ਪਹੁੰਚਾ ਦੇ, ਸਮਾਨ ਥੋੜ੍ਹਾ ਰਹਿ ਗਿਆ। ਕਹਿੰਦਾ ਚਲੋ ਜੀ ਇਹ ਚੈਟ ਹੋਈ, ਮੈਂ ਉਹ ਨੰਬਰ ਕਹਿੰਦਾ ਆਪਦੇ ਫੋਨ 'ਚ ਸੇਵ ਕਰ ਲੈਣਾ। ਕਹਿੰਦਾ ਮੈਨੂੰ ਸ਼ੱਕ ਹੋ ਜਾਂਦਾ ਮਿੱਤਰਾ ਵੀ ਦਾਲ 'ਚ ਕਾਲਾ ਮਾਲਾ। ਕਹਿੰਦਾ ਚਲੋ ਜੀ ਉਹ ਫੋਨ ਮੈਂ ਇਹਦੇ ਕੋਲ ਉੱਦਾਂ ਹੀ ਰੱਖ ਦਿੰਦਾ ਤੇ ਕਹਿੰਦਾ ਜਦੋਂ ਇਹਨੂੰ ਮਾੜੀ ਜਿਹੀ ਅੱਖ ਖੁੱਲ੍ਹਦੀ ਆ ਤੇ ਇਹ ਭੱਜ ਕੇ ਫੋਨ ਫੜ ਲੈਂਦੀ ਆ। ਕਹਿੰਦਾ ਮੈਨੂੰ ਸ਼ੱਕ ਹੋ ਜਾਂਦਾ ਵੀ ਜਿਵੇਂ ਇਹਨੇ ਚੈਟ ਡਿਲੀਟ ਕਰਤੀ। ਕਹਿੰਦਾ ਚਲੋ ਜੀ ਮੇਰੇ ਯਾਰ ਮਿੱਤਰ ਕੋਈ ਆਏ ਹੁੰਦੇ ਆ, ਮੈਂ ਉਹਨਾਂ ਦੇ ਨਾਲ ਸ਼ਹਿਰ ਨੂੰ ਚਲਾ ਜਾਂਦਾ, ਉੱਥੇ 2-3 ਘੰਟੇ ਮੈਨੂੰ ਲੱਗ ਜਾਂਦੇ ਆ। ਉਸ ਤੋਂ ਬਾਅਦ ਸ਼ਾਮ ਨੂੰ ਮੈਂ ਘਰੇ ਆਉਂਦਾ ਤੇ ਮੈਂ ਰਾਤ ਨੂੰ ਉਹਦਾ ਮੋਬਾਈਲ ਚੈੱਕ ਕਰਦਾ ਤੇ ਉਹ ਚੈਟ ਕਹਿੰਦਾ ਡਿਲੀਟ ਹੋਈ ਹੁੰਦੀ ਆ। ਚਲੋ ਜੀ ਕਹਿੰਦਾ ਉਸ ਤੋਂ ਬਾਅਦ ਕੀ ਹੁੰਦਾ, ਮੈਂ ਉਹ ਨੰਬਰ ਤੇ ਫੋਨ ਕਰਦਾ, ਅੱਗੋਂ ਮੁੰਡਾ ਫੋਨ ਚੱਕਦਾ ਤੇ ਮੈਂ ਕਹਿੰਦਾ ਸਿੱਧਾ ਉਹਨੂੰ ਕਹਿੰਦਾ ਵੀ ਸਮਾਨ ਚਾਹੀਦਾ। ਕਹਿੰਦਾ ਮੁੰਡਾ ਕਹਿੰਦਾ ਵੀ ਕਿਹੜਾ ਸਮਾਨ ਚਾਹੀਦਾ? ਕਹਿੰਦਾ ਮੈਂ ਕਿਹਾ ਵੀ ਜਿਹੜਾ ਤੂੰ ਵੇਚਦਾ ਉਹੀ ਚਾਹੀਦਾ। ਕਹਿੰਦਾ ਉਹ ਮੁੰਡਾ ਡਰ ਕੇ ਫੋਨ ਕੱਟ ਦਿੰਦਾ। ਕਹਿੰਦਾ ਉਸ ਤੋਂ ਬਾਅਦ ਮੈਂ ਕਿਸੇ ਹੋਰ ਯਾਰ ਮਿੱਤਰ ਤੋਂ ਫੋਨ ਕਰਾਉਣਾ ਉਹਨੂੰ, ਤੇ ਉਹ ਮੇਰਾ ਯਾਰ ਮਿੱਤਰ ਕਹਿੰਦਾ ਵੀ ਅਫੀਮ ਚਾਹੀਦੀ। ਕਹਿੰਦਾ ਕੋਲ ਮੈਂ ਬੈਠਾ ਉਹਨੂੰ ਕਹਿੰਦਾ ਵੀ ਭਰਾਵਾ ਹੁਣ ਅਫੀਮ ਤਾਂ ਨਹੀਂ ਮਿਲਦੀ, ਤੇ ਹੁਣ ਮੰਨ ਲਾ ਵੀ ਪ੍ਰੈਗ ਤੇ ਟਰਮਾਡੋਲ ਮਿਲਦੀਆਂ, ਉਹਨਾਂ ਨਾਲ ਜੇ ਕੰਮ ਚੱਲਦਾ ਦੱਸੋ। ਉਹ ਮੁੰਡਾ ਕਹਿੰਦਾ ਚੱਲ ਠੀਕ ਆ, ਤੂੰ ਪ੍ਰੈਗ ਤੇ ਟਰਮਾਡੋਲ ਲੈ ਕੇ ਆ ਜਾ। ਉਹ ਕਹਿੰਦਾ ਵੀ ਤੁਹਾਨੂੰ ਆਉਣਾ ਪਊਗਾ, ਤੁਸੀਂ ਗੱਡੀ ਲੈ ਕੇ ਆ ਜਾਓ, ਮੈਂ ਫਲਾਣੀ ਥਾਂ ਤੇ ਖੜ੍ਹਾ ਹੋਊਂਗਾ। ਚਲੋ ਜੀ ਕਹਿੰਦਾ ਮੈਂ ਵੀ ਗੱਡੀ 'ਚ ਬਹਿੰਦਾ, ਨਾਲ ਮੇਰਾ ਮਿੱਤਰ ਗੱਡੀ 'ਚ ਬਹਿੰਦਾ ਤੇ ਜਦੋਂ ਅਸੀਂ ਜਾਂਦੇ ਹਾਂ ਤੇ ਜਾ ਕੇ ਜਦੋਂ ਮੈਂ ਦੇਖਦਾ, ਮੈਂ ਹੈਰਾਨ ਹੋ ਜਾਂਦਾ, ਮੈਂ ਕਿਹਾ ਯਾਰ ਇਹ ਤਾਂ ਉਹੀ ਮੁੰਡਾ ਜਿਹੜਾ ਸਾਡੇ ਘਰੇ ਆਰਡਰ ਦੇ ਕੇ ਜਾਂਦਾ ਵੀ ਇੱਕ ਦੋ ਵਾਰੀ ਮੈਂ ਵੀ ਦੇਖਿਆ। ਕਹਿੰਦਾ ਚਲੋ ਜੀ ਜਦੋਂ ਮੇਰਾ ਮਿੱਤਰ ਉਹਦੇ ਕੋਲੋਂ ਪੱਤੇ ਫੜਨ ਲੱਗਦਾ ਤਾਂ ਉਹ ਫੜ ਕੇ ਉਹਦੀ ਬਾਂਹ ਮਰੋੜਦਾ, ਉੱਤੋਂ ਭੱਜ ਕੇ ਕਹਿੰਦਾ ਮੈਂ ਜਾ ਕੇ ਉਹਨੂੰ ਦੱਬ ਲੈਣਾ। ਕਹਿੰਦਾ ਅਸੀਂ ਚੰਗੀ ਤੋਂ ਚਪੇੜਾਂ ਚਪੂੜਾਂ ਧਰਦੇ ਹਾਂ ਤੇ ਕਹਿੰਦਾ ਮੈਂ ਉਹਨੂੰ ਕਿਹਾ ਵੀ ਗੱਲ ਸੁਣ ਮੇਰੀ, ਵੀ ਤੂੰ ਤਾਂ ਸਾਡੇ ਘਰੇ ਆਰਡਰ ਫੜਾ ਕੇ ਆਉਂਦਾ ਰਿਹਾ, ਵੀ ਤੂੰ ਦੱਸ ਵੀ ਤੂੰ ਕਿਹੜੇ ਆਰਡਰ ਫੜਾ, ਤੂੰ ਤਾਂ ਨਸ਼ਾ ਵੇਚਦਾ। ਤੇ ਕਹਿੰਦਾ ਜਦੋਂ ਉਹਨੇ ਮੈਨੂੰ ਦੇਖਿਆ ਉਹ ਵੀ ਹੈਰਾਨ ਹੋ ਗਿਆ, ਉਹ ਵੀ ਕਰੀ ਮੰਨ ਲਾ ਸੁੰਨ ਹੋ ਜਾਂਦਾ ਦੇਖ ਕੇ। ਕਹਿੰਦਾ ਜਦੋਂ ਅਸੀਂ ਕੁੱਟਿਆ ਕੱਟਿਆ ਤੇ ਉਹ ਮੰਨ ਗਿਆ ਸਾਡੇ ਕੋਲ। ਉਹ ਕਹਿੰਦਾ ਭਰਾਵਾ ਵੀ ਮੈਨੂੰ ਕਿਉਂ ਕੁੱਟਦੇ ਹੋ ਹਨਾ, ਵੀ ਮੈਂ ਤਾਂ ਇਹ ਕੰਮ ਕਰਦਾ ਹੀ ਕਰਦਾ ਹਨਾ, ਵੀ ਤੇਰੀ ਘਰ ਵਾਲੀ ਸਮਾਨ ਮੰਗਾਉਂਦੀ ਸੀ, ਮੈਂ ਤੇਰੀ ਘਰ ਵਾਲੀ ਨੂੰ ਸਮਾਨ ਫੜਾ ਕੇ ਆਉਂਦਾ ਸੀ, ਟਰਮਾਡੋਲ ਦੇ ਪੱਤੇ ਫੜਾ ਕੇ ਆਉਂਦਾ ਸੀ, ਪ੍ਰੈਗੇ ਦੇ ਪੱਤੇ ਫੜਾ ਕੇ ਆਉਂਦਾ ਸੀ, ਕੈਪਸੂਲ ਦੇ ਕੇ ਆਉਂਦਾ ਸੀਗਾ, ਤੇ ਕਦੇ ਕਦੇ ਉਹ ਅਫੀਮ ਮੰਗਾਉਂਦੀ ਸੀ, ਅਫੀਮ ਵੀ ਫੜਾ ਕੇ ਆਉਂਦਾ ਸੀਗਾ। ਕਹਿੰਦਾ ਜਦੋਂ ਮੈਂ ਇੰਨੀਆਂ ਗੱਲਾਂ ਸੁਣੀਆਂ, ਕਹਿੰਦਾ ਭਰਾਵਾ ਮੈਂ ਤਾਂ ਹੈਰਾਨ ਹੋ ਗਿਆ। ਕੋਲ ਮੇਰਾ ਯਾਰ ਮਿੱਤਰ, ਮੈਨੂੰ ਸ਼ਰਮ ਆਵੇ ਵੀ ਆਹ ਬਣ ਕੀ ਗਿਆ, ਵੀ ਮੇਰੀ ਘਰ ਵਾਲੀ ਨਸ਼ਾ ਕਰਦੀ ਆ। ਕਹਿੰਦਾ ਮੈਂ ਉਹਨੂੰ ਚੰਗਾ ਕੁੱਟਿਆ ਤੇ ਮੈਂ ਉਹਦੀ ਵੀਡੀਓ ਬਣਾ ਲਈ, ਜਦੋਂ ਸਾਰਾ ਕੁਝ ਦੱਸੀ ਜਾਵੇ ਵੀ ਹਾਂ ਵੀ ਤੇਰੇ ਸਹੁਰੇ ਮੈਨੂੰ ਪੈਸੇ ਪਾਉਂਦੇ ਆ, ਕਈ ਵਾਰ ਤੇਰੀ ਘਰ ਵਾਲੀ ਮੈਨੂੰ ਪੈਸੇ ਪਾਉਂਦੀ ਆ, ਉਹਨੇ ਮੈਨੂੰ ਸਾਰੀਆਂ ਟ੍ਰਾਂਜੈਕਸ਼ਨ ਗੂਗਲ ਪੇ ਤੇ ਦਿਖਾਤੀਆਂ। ਕਹਿੰਦਾ ਤੇਰੀ ਘਰ ਵਾਲੀ ਮੈਨੂੰ ਕਹਿੰਦੀ ਹੁੰਦੀ ਸੀ ਵੀ ਤੂੰ ਫਲਾਣੀ ਦੁਕਾਨ ਤੋਂ ਸੂਟ ਲੈ ਲੈ, ਸੂਟ ਪੈਕ ਕਰਨ ਦੇ ਵਿੱਚ ਮੈਂ ਬਾਅਦ ਚ ਪੱਤੇ ਵਿੱਚ ਪਾ ਆਉਂਦਾ ਸੀਗਾ, ਟਰਮਾਡੋਲ ਦੀਆਂ ਗੋਲੀਆਂ ਦੇ, ਪ੍ਰੈਗੇ ਦੇ ਪੱਤੇ ਪਾ ਕੇ ਤੁਹਾਡੇ ਘਰੇ ਆਰਡਰ ਪੈਕ ਕਰਕੇ ਫੜਾ ਆਉਂਦਾ ਸੀ। ਕਹਿੰਦਾ ਕਦੇ ਅਸੀਂ ਕੋਈ ਕਰੀਮ ਮੰਗਾ ਲੈਂਦੇ ਸੀ, ਕਰੀਮ ਪੈਕ ਕਰਕੇ ਪੱਤੇ ਫੜਾ ਆਉਂਦਾ ਸੀਗਾ, ਕਦੇ ਮੇਕਅਪ ਦਾ ਹੋਰ ਸਮਾਨ ਮੰਗਾ ਲਿਆ। ਕਹਿੰਦਾ ਆਏ ਮਹੀਨੇ ਭਰਾਵਾ ਜਿਹੜਾ ਆਰਡਰ ਮੈਂ ਤੁਹਾਡੇ ਘਰੇ ਦੇਣ ਜਾਂਦਾ ਸੀਗਾ, ਉਹ ਸੂਟਾਂ ਦੇ ਵਿੱਚ ਪੈਕ ਕਰਕੇ ਨਸ਼ਾ ਜਾਂਦਾ ਸੀ ਤੁਹਾਡੇ ਘਰੇ, ਤੇਰੀ ਘਰ ਵਾਲੀ ਮੰਗਾਉਂਦੀ, ਮੈਂ ਭਰਾਵਾ ਦੇ ਕੇ ਆਉਂਦਾ ਸੀ ਪੈਸੇ ਪਿੱਛੇ। ਕਹਿੰਦਾ ਬਈ ਮੈਂ ਕੰਮ ਕਰਦਾ। ਕਹਿੰਦਾ ਮੈਂ ਉਹਦੀ ਸਾਰੀ ਵੀਡੀਓ ਬਣਾ ਲਈ। ਕਹਿੰਦਾ ਭਰਾਵਾ ਮੈਨੂੰ ਤਾਂ ਧਰਤੀ ਵੇਲ ਨਾ ਦੇਵੇ, ਮੈਨੂੰ ਤਾਂ ਐਂ ਲੱਗੇ ਵੀ ਜਿਵੇਂ ਧਰਤੀ ਪਾਟ ਚੱਲੀ ਹੈ। ਕਹਿੰਦਾ ਮੈਂ ਉੱਥੇ ਖੜ੍ਹੇ ਖੜ੍ਹੇ ਨੇ ਸਹੁਰਿਆਂ ਨੂੰ ਫੋਨ ਲਾਇਆ ਵੀ ਤੁਸੀਂ ਆਹ ਕੀ ਕਰਤੂਤ ਕੀਤੀ, ਵੀ ਤੁਹਾਡੀ ਕੁੜੀ ਨਸ਼ਾ ਕਰਦੀ, ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ ਗਾ? ਕਹਿੰਦਾ ਅੱਗੋਂ ਮੇਰੇ ਸਹੁਰੇ ਪੈਰਾਂ ਤੇ ਪਾਣੀ ਨਾ ਪੈਣ ਦੇਣ, ਤੂੰ ਸਾਡੀ ਧੀ ਤੇ ਇਲਜ਼ਾਮ ਲਾਉਣਾ। ਕਹਿੰਦਾ ਮੈਂ ਕਿਹਾ ਮੇਰੇ ਕੋਲੇ ਸਾਰਾ ਪ੍ਰੂਫ ਆ, ਜਿਹੜੇ ਬੰਦੇ ਤੁਸੀਂ ਟ੍ਰਾਂਜੈਕਸ਼ਨਾਂ ਕੀਤੀਆਂ, ਸਾਰਾ ਕੁਝ ਕੀਤਾ, A to Z ਮੇਰੇ ਕੋਲ ਸਾਰੇ ਪ੍ਰੂਫ ਆ, ਵੀ ਤੁਸੀਂ ਮੰਨ ਜਾਓ। ਕਹਿੰਦਾ ਉਹ ਨਹੀਂ ਮੰਨੇ। ਕਹਿੰਦਾ ਉਸ ਤੋਂ ਬਾਅਦ ਮੈਂ ਘਰੇ ਆਇਆ, ਘਰੇ ਆ ਕੇ ਕਹਿੰਦਾ ਮੈਂ ਆਪਦੇ ਮਾਂ ਪਿਓ ਨੂੰ ਸਾਰਾ ਕੁਝ ਦੱਸਿਆ ਵੀ ਇਹ ਨਸ਼ੇ ਕਰਦੀ ਆ, ਕੈਪਸੂਲ ਮੰਗਾਉਂਦੀ ਆ, ਟਰਮਾਡੋਲ ਦੀਆਂ ਗੋਲੀਆਂ ਖਾਂਦੀ ਆ, ਅਫੀਮ ਵੀ ਖਾਂਦੀ ਆ। ਚਲੋ ਜੀ, ਮੈਂ ਉਹਦੀ ਘਰ ਵਾਲੀ ਨੂੰ ਪੁੱਛਿਆ, ਉਹਦੀ ਘਰ ਵਾਲੀ ਨੂੰ ਬੁਲਾਇਆ, ਆਪਦੇ ਮਾਂ ਪਿਓ ਦੇ ਕੋਲ ਬਿਠਾਇਆ ਵੀ ਤੂੰ ਨਸ਼ੇ ਕਰਦੀ ਆ, ਮੰਨ ਜਾ। ਕਹਿੰਦਾ ਕੋਈ ਮੇਰੀ ਘਰ ਵਾਲੀ ਪੈਰਾਂ ਤੇ ਪਾਣੀ ਨਾ ਪੈਣ ਦੇਵੇ, ਮੈਂ ਕੋਈ ਨਸ਼ਾ ਨਹੀਂ ਕਰਦੀ। ਕੌਣ ਕਹਿੰਦਾ, ਕੌਣ ਕਹਿੰਦਾ? ਕਹਿੰਦਾ ਮੈਂ ਉਸ ਮੁੰਡੇ ਦੀ ਵੀਡੀਓ ਦਿਖਾਤੀ। ਕਹਿੰਦੀ ਅੱਗੋਂ ਫਿਰ ਵੀ ਨਾ ਮੰਨੀ। ਕਹਿੰਦਾ ਅੱਗੋਂ ਕਹਿੰਦੀ, ਨਹੀਂ ਨਹੀਂ, ਇਹ ਮੁੰਡਾ ਭਕਾਈ ਮਾਰਦਾ, ਝੂਠ ਮਾਰਦਾ, ਜੇ ਕਰਦਾ ਉਹ ਕਰਦਾ। ਕਹਿੰਦਾ ਮੈਂ ਚੁੱਪ ਕਰ ਗਿਆ। ਕਹਿੰਦਾ ਮੈਂ ਕੁੱਟਿਆ ਮਾਰਿਆ ਨੂੰ ਚੁੱਪ ਕਰ ਗਿਆ। ਕਹਿੰਦਾ ਮੈਂ ਇਹਨੂੰ ਕਿਹਾ ਵੀ ਤੂੰ ਆਪਦੇ ਮਾਂ ਪਿਓ ਨੂੰ ਸੱਦ। ਚਲੋ ਜੀ, ਅਗਲੇ ਦਿਨ ਕਹਿੰਦਾ ਮੇਰੇ ਸਹੁਰੇ ਆ ਜਾਂਦੇ ਆ। ਜਦੋਂ ਮੇਰੇ ਸਹੁਰੇ ਆ ਜਾਂਦੇ ਆ ਤੇ ਕਹਿੰਦਾ ਮੈਂ ਆਪਦੇ ਸਹੁਰੇ ਨਾਲ ਗੱਲਬਾਤ ਕੀਤੀ ਵੀ ਨਸ਼ੇ ਕਰਦੀ ਆ, ਵੀ ਆਹ ਦੇਖੋ ਵੀ ਮੁੰਡਾ ਬੋਲਣ ਡਿਆ ਸਾਹਮਣੇ, ਦੇਖੋ ਵੀ ਉਹਨਾਂ ਨੇ ਆਹ ਟ੍ਰਾਂਜੈਕਸ਼ਨ ਦੀ ਵੀਡੀਓ ਦੇਖ ਲਓ, ਵੀ ਸਭ ਕੁਝ ਦੇਖ ਲਓ ਤੁਸੀਂ। ਕਹਿੰਦਾ ਮੈਂ ਸਾਰੇ ਪ੍ਰੂਫ ਦਿਖਾਏ, ਫਿਰ ਵੀ ਨਾ ਮੰਨੇ, ਨਾ ਮੇਰੀ ਸੱਸ ਮੰਨੇ, ਨਾ ਮੇਰਾ ਸਹੁਰਾ ਮੰਨੇ, ਨਾ ਕਹਿੰਦਾ ਮੇਰੀ ਘਰ ਵਾਲੀ ਮੰਨੇ। ਕਹਿੰਦਾ ਮੈਂ ਫਿਰ ਲਾਸਟ ਤੇ ਇੱਕੋ ਗੱਲ ਕਹੀ ਵੀ ਗੱਲ ਸੁਣੋ ਮੇਰੀ, ਵੀ ਚਲੋ ਠੀਕ ਆ, ਮੈਂ ਤੁਹਾਡੇ ਪੈਰਾਂ 'ਚ ਸਿਰ ਧਰ ਕੇ ਮਾਫੀ ਮੰਗੂੰਗਾ, ਜੋ ਤੁਸੀਂ ਜੁਰਮਾਨਾ ਲਾਓਗੇ ਮੈਂ ਉਹੀ ਜੁਰਮਾਨਾ ਭਰੂੰਗਾ। ਤੁਸੀਂ ਐਂ ਕਰੋ, ਤੁਸੀਂ ਆਪਦੀ ਧੀ ਦਾ ਡੋਪ ਟੈਸਟ ਕਰਵਾ ਦਿਓ ਬਸ। ਤੁਸੀਂ ਡੋਪ ਟੈਸਟ ਜੇ ਕਲੀਅਰ ਆ ਗਿਆ ਤਾਂ ਮੈਂ ਮਾਫੀ ਮੰਗੂ, ਤੁਸੀਂ ਮੈਨੂੰ ਜੋ ਹਰਜਾਨਾ ਲਾਓਗੇ ਮੈਂ ਭਰਨ ਨੂੰ ਤਿਆਰ ਆ, ਤੁਸੀਂ ਇਹਦੀ ਕੁੜੀ ਧੀ ਦਾ ਡੋਪ ਟੈਸਟ ਕਰਵਾ ਦਿਓ। ਕਹਿੰਦਾ ਭਰਾਵਾ ਮੁੜ ਕੇ ਡੋਪ ਟੈਸਟ ਕਰਾਉਣ ਲਈ ਮੰਨਣ ਨਾ ਉਹ। ਕਹਿੰਦਾ ਚਲੋ ਜੀ, ਹੌਲੀ ਹੌਲੀ ਮੇਰੀ ਸੱਸ ਕਹਿੰਦਾ ਫੁੱਟ ਪਈ ਵੀ ਹਾਂ ਵੀ ਇਹ ਚੰਡੀਗੜ੍ਹ ਪੜ੍ਹਦੀ ਸੀ ਤੇ ਮਾੜਾ ਮਾੜਾ ਨਸ਼ਾ ਕਰਨ ਲੱਗ ਗਈ ਸੀ। ਅਸੀਂ ਸੋਚਿਆ ਚੱਲ ਵਿਆਹ ਦਿੰਦੇ ਹਾਂ ਵੀ ਅਗਾਂਹ ਜਵਾਕ ਜਵੂਕ ਪੈਦਾ ਹੋਣਗੇ, ਚੱਲ ਜਵਾਕਾਂ ਦਾ ਇੰਟਰਸਟ ਬਣ ਜੂਗਾ, ਹੌਲੀ ਨਸ਼ਾ ਪੱਤਾ ਛੱਡ ਜੂਗੀ। ਕਹਿੰਦਾ ਚਲੋ ਜਦੋਂ ਉਹ ਮੰਨ ਗਏ ਤੇ ਮੇਰਾ ਮਾਂ ਪਿਓ ਵੀ ਹੈਰਾਨ ਹੋ ਗਿਆ। ਕਹਿੰਦਾ ਫਿਰ ਮੈਂ ਘਰ ਵਾਲੀ ਨੂੰ ਕਿਹਾ ਵੀ ਦੱਸ ਕਿੱਥੇ ਪੱਤੇ ਸਾਰੇ ਪਏ ਆ, ਕੱਢ ਕੇ ਲਿਆ। ਕਹਿੰਦਾ ਚਲੋ ਜੀ, ਅਲਮਾਰੀ ਦੇ ਲੋਕਰ 'ਚ ਸਾਰਾ ਕੁਝ ਪਿਆ ਸੀਗਾ। ਕਹਿੰਦਾ ਮੈਂ ਕਿਹੜਾ ਲੋਕਰ ਫਰੋਲਦਾ ਸੀ, ਮੈਂ ਤਾਂ ਕਹਿੰਦਾ ਸਵੇਰੇ ਆੜ੍ਹਤ ਤੇ ਚਲਾ ਗਿਆ, ਸ਼ਾਮ ਨੂੰ ਘਰੇ ਆਉਂਦਾ ਸੀ। ਕਹਿੰਦਾ ਫਿਰ ਮੈਂ ਜਦੋਂ ਦਾਬੇ ਦੂਬੇ ਮਾਰੇ, ਸਾਰਾ ਕੁਝ ਕੀਤਾ ਤੇ ਕਹਿੰਦਾ ਫਿਰ ਸਾਰੇ ਲੋਕਰ ਦੇ ਵਿੱਚ ਪੱਤੇ ਕੱਢੇ। ਕਹਿੰਦਾ ਬਾਈ ਪ੍ਰੈਗੇ ਦੇ ਪੱਤੇ ਨਿਕਲੇ, ਟਰਮਾਡੋਲ ਦੀਆਂ ਗੋਲੀਆਂ ਕੱਢੀਆਂ, ਸਾਰਾ ਕੁਝ ਕੱਢ ਕੇ ਦਿੱਤਾ ਉਹਨੇ। ਤਾਂ ਫਿਰ ਮੈਂ ਉਹਨਾਂ ਨੂੰ ਕਿਹਾ ਵੀ ਐਂ ਕਰੋ, ਵੀ ਐਂ ਕਰੋ, ਇਹਨੂੰ ਲੈ ਜਾਓ, ਵੀ ਮੈਂ ਨਹੀਂ ਰੱਖਣੀ ਇਹ ਨਸ਼ੇੜਨ ਜੀ। ਕਹਿੰਦਾ ਮੈਂ ਕਿਹਾ ਵੀ ਮੈਂ ਇਹਦਾ ਰੱਖ ਕੇ ਕਰਨਾ ਕੀ ਆ? ਜਿਹੜੀ ਕੁੜੀ ਟਰਮਾਡੋਲ ਖਾਂਦੀ ਆ, ਪ੍ਰੈਗੇ ਖਾਂਦੀ ਆ, ਵੀ ਉਹ ਕੱਲ੍ਹ ਨੂੰ ਜਵਾਕ ਕਿੱਥੋਂ ਜੰਮ ਲੂਗੀ? ਕਹਿੰਦਾ ਚਲੋ ਜੀ, ਅੱਗੋਂ ਹੱਥ ਜੋੜਨ ਲੱਗ ਗਿਆ ਮੇਰਾ ਸੱਸ ਸਹੁਰਾ ਵੀ, ਮੇਰਾ ਸੱਸ ਸਹੁਰਾ ਮੇਰਾ ਪੈਰਾਂ 'ਚ ਪੱਗਾਂ ਧਰਨ ਲੱਗ ਗਿਆ, ਮੇਰੇ ਪਿਓ ਦੇ ਪੈਰਾਂ 'ਚ ਪੱਗਾਂ ਧਰਨ ਲੱਗ ਗਿਆ। ਤੇ ਕਹਿੰਦਾ ਮੇਰਾ ਪਿਓ ਕਹਿੰਦਾ ਵੀ ਗੱਲ ਸੁਣ ਲਓ, ਚਲੋ ਕੋਈ ਗੱਲ ਨਹੀਂ, ਸਾਡੇ ਧੀਆਂ ਵਰਗੀ ਹੈ, ਜੋ ਹੋਣਾ ਸੀ ਹੋ ਗਿਆ, ਬਈ ਅਸੀਂ ਇਹਦਾ ਇਲਾਜ ਕਰਾ ਦਿੰਨੇ ਆ, ਜੇ ਮੰਨ ਲਓ ਇਹ ਨਸ਼ਾ ਛੱਡ ਗਈ ਤਾਂ ਅਸੀਂ ਰੱਖ ਲਾਂਗੇ, ਨਹੀਂ ਤਾਂ ਫਿਰ ਅਸੀਂ ਨਹੀਂ ਰੱਖਣੀ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਕਹਿੰਦੇ ਉਹ ਚੱਲ, ਕਹਿੰਦੇ ਠੀਕ ਆ। ਅਸੀਂ ਕਿਹਾ ਵੀ ਇਲਾਜ ਅਸੀਂ ਇੱਥੇ ਨਹੀਂ ਕਰਾਉਣਾ, ਵੀ ਤੁਸੀਂ, ਅਸੀਂ ਖਰਚਾ ਭਰ ਦਿਆਂਗੇ, ਤੁਸੀਂ ਆਪਦੀ ਧੀ ਨੂੰ ਆਪਦੇ ਨਾਲ ਲੈ ਜਾਓ, ਜਿੰਨਾ ਖਰਚਾ ਅਸੀਂ ਖਰਚਾ ਸਾਰਾ ਕਰਾਂਗੇ, ਤੁਸੀਂ ਇਲਾਜ ਕਰਾਓ, ਜੇ ਨਸ਼ਾ ਛੱਡ ਗਈ ਇੱਥੇ ਛੱਡ ਜਿਓ। ਕਹਿੰਦਾ ਚਲੋ ਜੀ, ਉਹ ਮੇਰਾ ਸੱਸ ਸਹੁਰਾ ਮੇਰੀ ਘਰ ਨੂੰ ਨਾਲ ਲੈ ਗਿਆ। ਕਹਿੰਦਾ ਭਰਾਵਾ ਨਾਲ ਗਿਆ ਨੂੰ ਹੁਣ ਡੇਢ ਸਾਲ ਹੋ ਗਿਆ, ਹਜੇ ਤੱਕ ਤਾਂ ਛੱਡਣ ਨਹੀਂ ਆਏ। ਕਹਿੰਦਾ ਨਾ ਤਾਂ ਉਹਨੂੰ ਤਲਾਕ ਦਿੰਦੇ ਆ, ਨਾ ਸਾਡਾ ਫੋਨ ਚੱਕਦੇ ਆ, ਨਾ ਹੀ ਉਹ ਫੋਨ ਸਾਨੂੰ ਕਰਦੀ। ਕਹਿੰਦਾ ਉਸ ਤੋਂ ਬਾਅਦ ਦੀ ਗੱਲ ਸੁਣੋ, ਉਸ ਤੋਂ ਬਾਅਦ ਕਹਿੰਦਾ ਮੈਂ ਇੱਕ ਦਿਨ ਅਲਮਾਰੀ ਦੀ ਫੋਲੋ ਫਾਲੀ ਕੀਤੀ ਤੇ ਵਿੱਚੋਂ ਮੈਨੂੰ ਜਿਹੜੀਆਂ ਐਡਵਾਂਟਡ ਦੀਆਂ ਗੋਲੀਆਂ ਜਾਂ ਜਿਹਨੂੰ ਆਪਾਂ ਆਈ ਪਿਲ ਕਹਿ ਦਿੰਦੇ ਆ, ਉਹ ਗੋਲੀਆਂ ਹੁੰਦੀਆਂ ਵੀ ਪ੍ਰੈਗਨੈਂਸੀ ਰੋਕਣ ਵਾਲੀਆਂ ਗੋਲੀਆਂ, ਮੈਨੂੰ ਉਹਦੇ ਵੀ ਖਾਲੀ ਪੱਤੇ ਬਹੁਤ ਸਾਰੇ ਮਿਲੇ। ਕਹਿੰਦਾ ਉਸ ਤੋਂ ਫਿਰ ਮੈਂ ਅੰਦਾਜ਼ਾ ਲਾਇਆ ਵੀ ਇਹ ਬੱਚਾ ਪੈਦਾ ਨਹੀਂ ਸੀ ਹੋਣ ਦਿੰਦੀ। ਉਹਨੂੰ ਐਂ ਸੀ ਵੀ ਜੇ ਬੱਚਾ ਪੈਦਾ ਹੋ ਗਿਆ, ਹੌਸਪੀਟਲ 'ਚ ਦਾਖਲ ਕਰਾਂਗੇ, ਫਿਰ ਮੰਨ ਲਓ ਮੈਂ ਨਸ਼ਾ ਉੱਥੇ ਕਿਵੇਂ ਕਰੂੰਗੀ। ਕਹਿੰਦਾ ਫਿਰ ਮੈਨੂੰ ਪਤਾ ਲੱਗਿਆ ਵੀ ਦੁਬਈ ਕਿਉਂ ਨਹੀਂ ਗਈ ਮੇਰੇ ਨਾਲ, ਕਿਉਂਕਿ ਉਹ ਨਸ਼ਾ ਕਰਦੀ ਸੀ, ਗੋਲੀਆਂ ਖਾਂਦੀ ਸੀ, ਪ੍ਰੈਗੇ ਦੇ ਕੈਪਸੂਲ ਖਾਂਦੀ ਸੀ, ਅਫੀਮ ਖਾਂਦੀ ਸੀ। ਕਹਿੰਦਾ ਉਹਨੂੰ ਐਂ ਸੀ ਵੀ ਜੇ ਦੁਬਈ ਚਲੇ ਗਏ, ਨਾਲ ਨਸ਼ਾ ਨਹੀਂ ਮੈਂ ਲੈ ਕੇ ਜਾ ਪਾਊਂਗੀ, ਤਾਂ ਫਿਰ ਮੈਂ ਤਾਂ ਫੜੀ ਜਾਊਂਗੀ ਜੋ ਤੋੜ ਵੱਜੂਗੀ ਉੱਥੇ। ਤਾਂ ਫਿਰ ਮੈਂ ਮੱਥੇ ਨੂੰ ਹੱਥ ਮਾਰਿਆ ਮਿੱਤਰਾ, ਵੀ ਉਹ ਤਾਂ ਐਡਿਕਟਡ ਸੀ, ਵੀ ਉਹ ਤਾਂ ਗੋਲੀਆਂ ਤੇ ਪ੍ਰੈਗੇ ਖਾਂਦੀ ਸੀ, ਤਾਂ ਹੀ ਉਹ ਉੱਥੇ ਨਹੀਂ, ਦੁਬਈ ਨਹੀਂ ਗਈ, ਤਾਂ ਹੀ ਉਹ ਬੱਚਾ ਨਹੀਂ ਸੀ ਪੈਦਾ ਹੋਣ ਦਿੰਦੀ, ਤਾਂ ਹੀ ਕਿਸੇ ਰਿਸ਼ਤੇਦਾਰ ਦੇ ਘਰੇ ਰਾਤ ਨਹੀਂ ਸੀ ਰਹਿ ਕੇ ਰਾਜੀ ਉਹ। ਕਹਿੰਦਾ ਫਿਰ ਮੈਂ ਕਿਹਾ ਵੀ ਰੱਬਾ ਕਿੱਥੇ ਜਾਨ ਫਸਾਤੀ। ਕਹਿੰਦਾ ਉਸ ਤੋਂ ਬਾਅਦ ਮੈਂ ਇੱਕ ਦਿਨ ਫਿਰ ਉਸ ਮੁੰਡੇ ਕੋਲੇ ਗਿਆ ਜਿਹੜਾ ਮੰਨ ਲਓ ਪੱਤੇ ਪੁੱਤੇ ਸਾਰਾ ਕੁਝ ਕਹਿੰਦਾ ਦੇ ਕੇ ਜਾਂਦਾ ਸੀਗਾ। ਕਹਿੰਦਾ ਉਹਨੇ ਜਦੋਂ ਫਿਰ ਮੈਨੂੰ ਸਾਰੀਆਂ ਗੱਲਾਂ ਦੱਸੀਆਂ, ਕਹਿੰਦਾ ਫਿਰ ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਉਹ ਕਹਿੰਦਾ ਵੀ ਬਾਈ ਗੱਲ ਸੁਣ ਮੇਰੀ, ਮੈਨੂੰ ਕਹਿੰਦਾ ਗਾਂਹ ਦੀ ਗਾਂਹ ਅਰੇਂਜ ਕੀਤਾ ਜਾਂਦਾ, ਤੇਰੇ ਸਹੁਰਿਆਂ ਦੁਆਰਾ ਗਾਂਹ ਦੀ ਗਾਂਹ ਬੰਦੇ ਲੱਭਦੇ ਆ, ਉਹ ਮੇਰਾ ਦੱਸ ਪਾਉਂਦੇ ਆ ਤੇਰੇ ਸਹੁਰਿਆਂ ਨੂੰ, ਤੇਰੇ ਸਹੁਰਿਆਂ ਨੇ ਮੈਨੂੰ ਕਿਹਾ ਸੀ ਵੀ ਸਾਡੀ ਕੁੜੀ ਤੱਕ ਨਸ਼ਾ ਪਹੁੰਚਾਇਆ ਕਰ, ਤੈਨੂੰ ਇੰਨੇ ਅਸੀਂ ਪੈਸੇ ਦੇਵਾਂਗੇ। ਟਰਾਂਜੈਕਸ਼ਨਾਂ ਸਾਰਾ ਕੁਝ A to Z, ਇੱਥੋਂ ਤੱਕ ਕਿ ਮੇਰੀ ਸੱਸ ਦੀਆਂ ਰਿਕਾਰਡਿੰਗਾਂ ਵੀ ਮੈਨੂੰ ਸੁਣਾਤੀਆਂ ਉਸ ਬੰਦੇ ਨੇ ਵੀ ਆਹ ਤੇਰੀ ਸੱਸ ਦੇਖ ਕੀ ਕਹਿ ਰਹੀ। ਕਹਿੰਦਾ ਅੱਗੋਂ ਮੇਰੀ ਸੱਸ ਕਹਿੰਦੀ ਸੀਗੀ ਵੀ ਮੇਰੀ ਧੀ ਮਰ ਜੂਗੀ ਜੇ ਨਸ਼ਾ ਨਾ ਪਹੁੰਚਿਆ ਉੱਥੇ। ਮਾਂ ਪਿਓ ਨੂੰ ਸਾਰਾ ਕੁਝ ਪਤਾ ਸੀ ਵੀ ਸਾਡੀ ਧੀ ਨਸ਼ੇ ਦੀ ਐਡਿਕਟਡ ਆ, ਫਿਰ ਵੀ ਗਾਂਹ ਵਿਆਹ ਕਰਤਾ। ਕਹਿੰਦਾ ਉਹਨਾਂ ਦਾ ਘਰ ਤਾਂ ਉਜੜਿਆ ਉਜੜਿਆ ਸੀ, ਗਾਂਹ ਕਹਿੰਦਾ ਸਾਡਾ ਵੀ ਉਜਾੜਤਾ। ਕਹਿੰਦਾ ਮੈਂ ਆਪਦੇ ਮਾਪਿਆਂ ਦਾ ਕੱਲਾ ਕੱਲਾ ਪੁੱਤ ਸੀ ਤੇ ਕਹਿੰਦਾ ਸਾਡਾ ਘਰ ਉਜੜ ਗਿਆ। ਕਹਿੰਦਾ ਹੁਣ ਜਿਹੜਾ ਇਹਦਾ ਪਿਓ ਸੀ, ਉਹ ਵੀ ਮੋਟੀ ਅਫੀਮ ਖਾਂਦਾ ਸੀਗਾ, ਇਹਨਾਂ ਦੇ ਘਰੇ ਅਫੀਮ ਖੁੱਲ੍ਹੀ ਪਈ ਸੀ, ਇਹ ਅਫੀਮ ਵੀ ਖਾਂਦੀ ਸੀ, ਚੰਡੀਗੜ੍ਹ ਪੜ੍ਹਦੀ ਸੀਗੀ, ਉੱਥੇ ਪਤਾ ਨਹੀਂ ਕੀ ਕੀ ਖਾਣ ਲੱਗ ਗਈ। ਕਹਿੰਦਾ ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਵੀ ਜਿਹੜੇ ਪ੍ਰੈਗੇ ਪ੍ਰੂਗੇ ਖਾਂਦੇ ਆ ਵੀ ਉਹ ਰੋਟੀਆਂ ਬੜੀਆਂ ਜ਼ਿਆਦੀਆਂ ਖਾ ਜਾਂਦੇ, ਵੀ ਭੁੱਖ ਬਹੁਤ ਲਾਉਂਦੇ ਜਿਹੜੀਆਂ ਆਹ ਪ੍ਰੈਗੇ ਦੇ ਕੈਪਸੂਲ ਖਾਂਦੇ ਆ। ਕਹਿੰਦਾ ਮੈਨੂੰ ਫੇਰ ਪਤਾ ਲੱਗਿਆ ਵੀ ਜਿਹੜੀਆਂ ਛੇ ਛੇ ਰੋਟੀਆਂ ਖਾ ਜਾਂਦੀ ਸੀਗੀ, ਵੀ ਉਹ ਪ੍ਰੈਗੇ ਦੇ ਕੈਪਸੂਲਾਂ ਕਰਕੇ ਛੇ ਛੇ ਰੋਟੀਆਂ ਖਾ ਜਾਂਦੀ ਸੀ। ਕਹਿੰਦਾ ਬਈ ਅਸੀਂ ਇੱਕ ਸਾਲ ਤੱਕ ਬੁੱਧੂ ਬਣੇ ਰਹੇ, ਅਸੀਂ ਖੁਦ ਆਪਦੇ ਹੱਥਾਂ ਨਾਲ ਆਰਡਰ ਫੜ ਫੜ ਕੇ ਆਪਦੀ ਲਿਆ ਕੇ ਘਰ ਵਾਲੀ ਨੂੰ ਮੈਂ ਫੜਾਉਂਦਾ ਰਿਹਾ। ਸਾਡੇ ਘਰੇ ਅੱਖਾਂ ਸਾਹਮਣੇ ਆਰਡਰ ਆਉਂਦੇ ਸੀਗੇ, ਪਰ ਸਾਨੂੰ ਇਹ ਨਹੀਂ ਸੀ ਪਤਾ ਵੀ ਜਿਹੜੇ ਇਹ ਆਰਡਰ ਆ ਰਹੇ ਆ ਵੀ ਇਹਨਾਂ ਦੇ ਵਿੱਚ ਸਾਡੇ ਘਰੇ ਨਸ਼ਾ ਆ ਰਿਹਾ, ਟਰਮਾਡੋਲ ਦੀਆਂ ਗੋਲੀਆਂ ਆ ਰਹੀਆਂ, ਪ੍ਰੈਗ ਦੇ ਕੈਪਸੂਲ ਆ ਰਹੇ ਆ। ਕਿਉਂਕਿ ਕਹਿੰਦਾ ਉਹ ਸਾਨੂੰ ਸਾਰੇ ਆਰਡਰ ਵਿਖਾ ਦਿੰਦੀ ਸੀ ਖੋਲ੍ਹਣ ਤੋਂ ਬਾਅਦ, ਕਿਉਂਕਿ ਉਹਨੇ ਗੋਲੀਆਂ ਦੇ ਪੱਤੇ ਲੁਕੋ ਲਿਆ ਕਰਨੇ, ਦਿਖਾ ਦਿਆ ਕਰਨਾ, ਮੈਂ ਆਹ ਸੂਟ ਮੰਗਾਇਆ ਅੱਜ, ਮੈਂ ਆਹ ਕਰੀਮ ਮੰਗਾਈ ਅੱਜ, ਮੈਂ ਮੇਕਅਪ ਦਾ ਆਹ ਸਮਾਨ ਮੰਗਾਇਆ। ਕਿਉਂਕਿ ਕਹਿੰਦਾ ਆਪਣੇ ਘਰੇ ਕੋਈ ਵੀ ਆਪਣੀ ਲੇਡੀਜ਼ ਕੋਈ ਵੀ ਆਰਡਰ ਮੰਗਾਉਂਦੀ ਆ, ਆਪਾਂ ਕਿਹੜਾ ਕਹਿੰਦਾ ਖੋਲ੍ਹ ਕੇ ਦੇਖਦੇ ਵੀ ਇਹਨੇ ਕੀ ਆਪਣੀ ਘਰ ਵਾਲੀ ਨੇ ਕੀ ਮੰਗਾਇਆ। ਆਪਾਂ ਤਾਂ ਲਿਆ ਕੇ ਸਿੱਧਾ ਜਨਾਨੀ ਨੂੰ ਫੜਾ ਦਿੰਦੇ ਵੀ ਆਹ ਦੇਖ ਲਓ। ਜਨਾਨੀਆਂ ਉਹ ਕਹਿੰਦਾ ਆਰਡਰ ਨੂੰ ਖੋਲ੍ਹਦੀਆਂ ਨੇ। ਹੁਣ ਆਹ ਵੀਡੀਓ ਤਾਂ ਪਾਈ ਆ ਭਰਾਵੋ ਕਿ ਸੁਚੇਤ ਹੋ ਜਾਓ। ਇੱਥੋਂ ਤੱਕ ਕਿ ਆਨਲਾਈਨ ਸ਼ਾਪਿੰਗ ਕਰਾ ਕੇ ਵੀ ਨਸ਼ਾ ਘਰੇ ਮੰਗਾਇਆ ਜਾਂਦਾ ਆਪਣੇ ਘਰ ਵਾਲੇ ਨੂੰ ਬੁੱਧੂ ਬਣਾਉਣ ਲਈ। ਇਸ ਕਰਕੇ ਪਹਿਲੀ ਗੱਲ ਤਾਂ ਇਹ ਹੈ, ਜੇ ਤੁਸੀਂ ਖਾਸ ਕਰਕੇ ਕੋਈ ਕੁੜੀ ਚੰਡੀਗੜ੍ਹ ਪੜ੍ਹਦੀ ਆ, ਉਹਦਾ ਰਿਸ਼ਤਾ ਲੈ ਰਹੇ ਹੋ, ਤਾਂ ਮਾੜਾ ਜਿਹਾ ਪੁੱਛ ਪੜਤਾਲ ਕਰਕੇ ਲਿਓ ਭਰਾਵੋ, ਕਿਉਂਕਿ ਉੱਥੋਂ ਬੜੇ ਫੋਨ ਆਉਂਦੇ ਆ, ਬੜਾ ਕੁਝ ਭਰਾ ਦੱਸਦੇ ਵੀ ਤੇ ਕੀ ਕੁਝ ਚੱਲੀ ਜਾਂਦਾ। ਹੁਣ ਉਹ ਕੁੜੀ ਸਾਰੇ ਪਰਿਵਾਰ ਸਾਹਮਣੇ ਨਸ਼ਾ ਮੰਗਾਉਂਦੀ ਸੀ, ਪਰ ਕਿਸੇ ਨੂੰ ਨਹੀਂ ਪਤਾ ਲੱਗ ਰਿਹਾ ਵੀ ਨਸ਼ਾ ਕਿਵੇਂ ਆਇਆ। ਉਹ ਤਾਂ ਅਚਾਨਕ ਉਸ ਦਿਨ ਬੇਹੋਸ਼ ਹੋ ਗਈ ਤਾਂ ਉਹਦਾ ਰਾਜ਼ ਖੁੱਲ੍ਹ ਗਿਆ, ਕਿਉਂਕਿ ਉਹਨੇ ਕੀ ਹੋ ਸਕਦਾ ਉਹਨੇ ਚੈਟ ਜੇ ਡਿਲੀਟ ਕਰਨੀ ਹੋਵੇ, ਉਹਨੇ ਸਮਾਨ ਪੱਤਾ ਜ਼ਿਆਦਾ ਖਾ ਲਿਆ, ਉਹ ਬੇਹੋਸ਼ ਹੋ ਗਈ, ਚੈਟ ਡਿਲੀਟ ਨਾ ਕਰ ਸਕੀ ਤੇ ਉਹ ਚੈਟ ਕਹਿੰਦਾ ਬਾਈ ਮੈਂ ਪੜ੍ਹ ਲਈ, ਤਾਂ ਕਹਿੰਦਾ ਮੈਂ ਬਚ ਗਿਆ। ਕਹਿੰਦਾ ਬਚ ਵੀ ਕਾਹਦਾ ਗਿਆ, ਸਾਰਾ ਘਰ ਉੱਜੜ ਗਿਆ। ਕਹਿੰਦਾ ਭਰਾਵਾ ਨਾ ਹਜੇ ਤੱਕ ਕੋਈ ਤਲਾਕ ਹੋਇਆ, ਨਾ ਹਜੇ ਤੱਕ ਉਹਨਾਂ ਨੇ ਕੋਈ ਹਾਂ ਨਾ ਫੜਾਈ ਆ, ਨਾ ਕੋਈ ਸੁਰ ਜਵਾਬ ਦਿੰਦੇ ਆ, ਬਸ ਇਹ ਕਹਿੰਦੇ ਵੀ ਹਜੇ ਇਲਾਜ ਚੱਲ ਰਿਹਾ, ਇਲਾਜ ਚੱਲ ਰਿਹਾ। ਕਹਿੰਦਾ ਡੇਢ ਸਾਲ ਹੋ ਗਿਆ ਗਈ ਨੂੰ, ਹਜੇ ਤੱਕ ਤਾਂ ਉਹਦਾ ਇਲਾਜ ਹੋਇਆ ਨਹੀਂ ਤੇ ਗਾਂਹ ਦਾ ਪਤਾ ਨਹੀਂ ਇਲਾਜ ਕਦੋਂ ਉਹਦਾ ਹੋਣਾ। ਇਸ ਕਰਕੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਭਰਾਵੋ ਕਿ ਜੇ ਕੋਈ ਇਸ ਰਾਹ ਤੇ ਤੁਰ ਰਿਹਾ ਤਾਂ ਇਸ ਰਾਹ ਤੋਂ ਮੁੜ ਆਓ, ਕਿਉਂਕਿ ਇਸ ਰਾਹ ਤੇ ਅੱਗੇ ਦਲਦਲ ਆ, ਹੋਰ ਕੁਝ ਵੀ ਨਹੀਂ ਹੈਗਾ। ਉਸ ਕੁੜੀ ਨੂੰ ਮੰਨ ਲਓ ਨਸ਼ੇ ਦੀ ਇੰਨੀ ਕੁ ਜ਼ਿਆਦਾ ਆਦਤ ਸੀ ਕਿ ਉਹਨੂੰ ਆਪਦਾ ਬੱਚਾ ਤੱਕ ਨਹੀਂ ਸੀ ਪਿਆਰਾ ਲੱਗ ਰਿਹਾ। ਉਹ ਆਪਦਾ ਬੱਚਾ ਨਹੀਂ ਸੀ ਪੈਦਾ ਹੋਣ ਦੇ ਰਹੀ ਇਹ ਨਸ਼ੇ ਕਰਕੇ ਵੀ ਜੇ ਮੈਂ ਬੱਚਾ ਪੈਦਾ ਕਰ ਲਿਆ, ਉੱਥੇ ਹਸਪੀਟਲ 'ਚ ਐਡਮਿਟ ਹੋਊਂਗੀ, ਆਪਰੇਟ ਹੋਣਗੇ, ਮੈਂ ਉੱਥੇ ਹਫ਼ਤਾ ਰਹੂੰ, 2-4 ਦਿਨ ਮੈਨੂੰ ਲੱਗਣਗੇ, ਤਾਂ ਮੈਂ ਨਸ਼ਾ ਕਿਵੇਂ ਖਾਊਂਗੀ ਸਾਰੇ ਪਰਿਵਾਰ ਦੇ ਸਾਹਮਣੇ। ਇਸ ਕਰਕੇ ਉਹ ਬੱਚਾ ਨਹੀਂ ਸੀ ਪੈਦਾ ਹੋਣ ਦਿੰਦੀ। ਤੇ ਦੇਖੋ ਲੋ ਕਿੰਨੀ ਸ਼ਾਤਰ ਸੀਗੀ ਕਿ ਸਹੁਰੇ ਪਰਿਵਾਰ ਦੇ ਵਿੱਚ ਆ ਕੇ ਵੀ ਆਨਲਾਈਨ ਨਸ਼ਾ ਮੰਗਾ ਲੈਂਦੀ ਸੀ ਘਰੇ। ਆਨਲਾਈਨ ਉਹਨਾਂ ਲਈ ਤਾਂ ਆਨਲਾਈਨ ਹੀ ਸੀਗਾ, ਜਦੋਂ ਉਹਨਾਂ ਦੇ ਮਨ 'ਚ ਐਂ ਸੀ ਵੀ ਐਮਾਜ਼ੋਨ ਤੋਂ ਜਾਂ ਕਿਸੇ ਹੋਰ ਐਪ ਤੋਂ ਮੰਨ ਲਓ ਆਰਡਰ ਆ ਰਹੇ ਆ, ਪਰ ਉਹਨਾਂ ਨੂੰ ਕੀ ਪਤਾ ਸੀਗਾ ਕਿ ਇਹ ਜਿਹੜਾ ਸਾਡੇ ਘਰੇ ਆਰਡਰ ਫੜਾ ਕੇ ਜਾ ਰਿਹਾ, ਮਾਰਕੀਟ ਚੋਂ ਮੰਨ ਲਓ ਖਰੀਦ ਕੇ ਤੇ ਉਹ ਪੈਕ ਕਰਕੇ ਤੇ ਵਿੱਚ ਨਸ਼ਾ ਪਾ ਕੇ ਸਾਡੇ ਘਰੇ ਦੇ ਕੇ ਜਾ ਰਿਹਾ। ਤੇ ਅੱਗੋਂ ਉਹੋ ਜਿਹੇ ਘਟੀਆ ਮਾਂ ਪਿਓ ਜਿਨ੍ਹਾਂ ਨੂੰ ਪਤਾ ਸਾਡੀ ਧੀ ਨਸ਼ਾ ਕਰਦੀ ਹੈ, ਫਿਰ ਵੀ ਉਹਦਾ ਗਾਂਹ ਵਿਆਹ ਕਰਤਾ। ਅੱਜ ਕੱਲ੍ਹ ਕਈ ਮਾਂ ਪਿਓ ਵੀ ਮੰਨ ਲਓ ਐਡੇ ਕੁ ਘਟੀਆ ਵੀ ਜਿਹੜੇ ਜਮਾਂ ਹੀ ਨਹੀਂ ਸੋਚਦੇ ਵੀ ਸਾਡਾ ਘਰ ਉਜੜਿਆ, ਅਸੀਂ ਗਾਂਹ ਕਿਸੇ ਦਾ ਕਿਉਂ ਉਜਾੜੀਏ। ਇਸ ਕਰਕੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਹੋ ਸਕਦਾ ਕਿਸੇ ਦਾ ਘਰ ਉਜੜਨ ਤੋਂ ਬਚ ਜੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।